ਗਵਰਨਮੈਂਟ ਆਫ ਇੰਡੀਆ ਨੇ ਸਾਡੀ ਫਿਸਕਲ ਹੈਲਥ ਦੇ ਉੱਤੇ ਇੱਕ ਡਾਕੂਮੈਂਟ ਰਿਲੀਜ਼ ਕੀਤਾ, ਜਿਹਦੇ ਵਿੱਚ ਅਸੀਂ ਥੱਲੜੇ ਪਾਸਿਓਂ ਦੂਜੇ ਨੰਬਰ ਤੇ ਆਏ ਹਾਂ। ਇਹ ਸਾਰੇ ਨੂੰ ਜਦੋਂ ਮੈਚ ਕਰਕੇ ਦੇਖਦੇ ਆ ਤੇ ਜਦੋਂ ਇਹਨਾਂ ਦੇ ਡਾਕੂਮੈਂਟ ਨੂੰ ਦੇਖਦੇ ਆ, ਉਹਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਵੱਡਾ ਫਰਕ ਹੈ। ਪ੍ਰੈਕਟੀਕਲ ਲੈਵਲ ਤੇ ਤਾਂ ਪੰਜਾਬ ਤਾਂ ਇਹ ਨਹੀਂ ਬਦਲਦਾ, ਪੰਜਾਬ ਤਾਂ ਦੂਰ ਦੀ ਗੱਲ ਹੈ, ਨਹੀਂ ਤਾਂ ਪੰਜਾਬ ਹੀ ਬਦਲ ਦਿੱਤਾ। ਸਿਰਫ ਫਿਗਰਸ ਹੈ ਜਿਹੜੀਆਂ ਇਹ ਦਿਖਾਉਣ ਲਈ ਵੀ ਤਾਂ ਕਿ ਉਹਦੀ ਇੱਕ ਰੀਲ ਬਣ ਜਾਵੇ, ਉਹਦੀ ਇੱਕ ਪੰਚ ਲਾਈਨ ਬਣ ਜਾਵੇ ਤੇ ਉਹਨੂੰ ਚਲਾ ਲਈਏ।
ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਬਜਟ ਪੇਸ਼ ਕੀਤਾ ਹੈ ਔਰ ਸਪੋਰਟਸ ਨੂੰ ਲੈ ਕੇ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੇਂਦਰਿਤ ਕਰ ਰਹੇ ਹਾਂ ਧਿਆਨ ਆਪਣਾ, ਔਰ ਨਾਲ ਹੀ ਨਸ਼ੇ ਦੇ ਵਿਰੁੱਧ ਜਿਹੜਾ ਅਭਿਆਨ ਚਲਾਇਆ ਹੋਇਆ ਸਰਕਾਰ ਨੇ, ਉਸ ਨੂੰ ਲੈ ਕੇ ਵੀ ਉਸ ਦੀ ਵੀ ਝਲਕ ਦੇਖਣ ਨੂੰ ਮਿਲੀ ਹੈ ਬਜਟ ਦੇ ਵਿੱਚ। ਤਾਂ ਗੱਲਬਾਤ ਕਰਦੇ ਹਾਂ, ਸਾਬਕਾ ਸਪੋਰਟਸ ਮਿਨਿਸਟਰ ਪ੍ਰਗਟ ਸਿੰਘ ਜੀ ਸਾਡੇ ਨਾਲ ਹੈ, ਕਿਉਂਕਿ ਬਜਟ ਦੇ ਵਿੱਚ ਦਾਅਵਾ ਇਹ ਕੀਤਾ ਗਿਆ ਕਿ 9000 ਕਰੋੜ ਤੋਂ ਵੱਧ ਦਾ ਜਿਹੜਾ ਬਜਟ ਉਹ ਸਿਰਫ ਸਪੋਰਟਸ ਤੇ ਹੈ, ਔਰ ਨਾ ਅਕਾਲੀ ਗਵਰਨਮੈਂਟ ਵੇਲੇ ਸੀ ਨਾ ਕਾਂਗਰਸ ਗਵਰਨਮੈਂਟ ਵੇਲੇ ਇਹੋ ਇੰਨਾ ਬਜਟ ਗਵਰਨਮੈਂਟ ਕਹਿ ਰਹੀ ਹੈ ਕਿ ਸਪੋਰਟਸ ਦੇ ਲਈ ਆਇਆ। ਪ੍ਰਗਟ ਸਿੰਘ ਜੀ, ਐਜ਼ ਏ ਸਪੋਰਟਸ ਪਰਸਨ ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੇ ਬਜਟ ਨੂੰ ਔਰ ਐਜ਼ ਏ MLA ਵੀ?
ਨਹੀਂ ਦੇਖੋ, ਜਿਹੜਾ ਤਾਂ ਹੈਗਾ ਇਹਨਾਂ ਦੇ ਡਾਕੂਮੈਂਟ, ਉਹ ਤਾਂ ਵਧੀਆ ਡਾਕੂਮੈਂਟ ਬਣਾਇਆ ਇਹਨਾਂ ਨੇ, ਮਤਲਬ ਹਰ ਵਰਗ ਨੂੰ ਟੱਚ ਕੀਤਾ ਹੈਗਾ ਔਰ ਉਹਦੇ ਵਿੱਚ 15% ਦਾ ਇਜ਼ਾਫਾ ਵੀ ਕੀਤਾ ਓਵਰਆਲ ਬਜਟ ਦੇ ਵਿੱਚ। ਪਰ ਜਦੋਂ ਪ੍ਰੈਕਟੀਕਲ ਗੱਲ ਦੀ ਗੱਲ ਆਉਂਦੀ ਆ, ਉਹਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ 1,20,000 ਕਰੋੜ ਰੁਪਏ ਦਾ ਕਰਜ਼ਾ ਹੋਰ ਲੈ ਲਿਆ। ਬੋਰਿੰਗ ਲਿਮਟ ਜਿਹੜੀ ਆ ਉਹ 38,000 ਕਰੋੜ ਦੀ ਸੀ, ਉਹਨੂੰ ਵਧਾਉਣ ਲਈ ਚਿੱਠੀ ਲਿਖੀ ਹੋਈ ਆ ਗਵਰਨਮੈਂਟ ਆਫ ਇੰਡੀਆ ਨੂੰ। ਗਵਰਨਮੈਂਟ ਆਫ ਇੰਡੀਆ ਨੇ ਸਾਡੀ ਫਿਸਕਲ ਹੈਲਥ ਦੇ ਉੱਤੇ ਇੱਕ ਡਾਕੂਮੈਂਟ ਰਿਲੀਜ਼ ਕੀਤਾ, ਜਿਹਦੇ ਵਿੱਚ ਅਸੀਂ ਥੱਲੜੇ ਪਾਸਿਓਂ ਦੂਜੇ ਨੰਬਰ ਤੇ ਆਏ ਹਾਂ। ਇਹ ਸਾਰੇ ਨੂੰ ਜਦੋਂ ਮੈਚ ਕਰਕੇ ਦੇਖਦੇ ਆ ਤੇ ਜਦੋਂ ਇਹਨਾਂ ਦੇ ਡਾਕੂਮੈਂਟ ਨੂੰ ਦੇਖਦੇ ਆ, ਉਹਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਵੱਡਾ ਫਰਕ ਹੈ। ਪ੍ਰੈਕਟੀਕਲ ਲੈਵਲ ਹੈ ਨਹੀਂ। ਹਾਂ, ਜਿਹੜੇ ਡਾਕੂਮੈਂਟ ਆ ਔਰ ਜਿਹੜੀ ਗੱਲ ਤੁਸੀਂ ਸਪੋਰਟਸ ਦੀ ਕੀਤੀ ਆ, 900 ਕੁਛ ਕਰੋੜ ਦਾ ਬਜਟ, ਮੈਂ ਉਹਨੂੰ welcome ਕਰਦਾ, ਪਰ ਉਹਨੂੰ ਪ੍ਰੈਕਟੀਕਲ ਲੈਵਲ ਤੇ ਜੇ ਮੈਂ ਦੇਖਾਂ ਤੇ ਪ੍ਰੈਕਟੀਕਲ ਲੈਵਲ ਇਹ ਡਿਪਾਰਟਮੈਂਟ ਬਿਲਕੁਲ, ਖਾਸ ਕਰਕੇ ਜਦੋਂ ਦਾ ਇਹ ਸਰਕਾਰ ਆਈ ਆ, ਇਹਨਾਂ ਨੇ ਬਿਲਕੁਲ ਨਿਗਲੈਕਟ ਕਰਤਾ। ਦੇਖੋ, ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ, ਇਦਾਂ ਦੀ ਗੱਲ ਕਰਕੇ ਤੁਸੀਂ ਜੇ ਕਹੋ ਵੀ ਖੇਡਾਂ ਨੂੰ ਕੋਈ ਬਹੁਤ ਅਗਲੇ ਮਿਆਰ ਤੇ ਲੈ ਜਾਓਗੇ, ਇਦਾਂ ਦਾ ਕੋਈ ਗੱਲ ਨਹੀਂ ਹੈ। ਨਾ ਇਹਨਾਂ ਲੋਕਾਂ ਕੋਲ ਟਾਈਮ ਹੀ ਹੈ, ਨਾ ਇਹਨਾਂ ਕੋਲ ਕਿਤੇ ਇਦਾਂ ਦੀ ਸੋਚ ਹੀ ਹੈ।
ਅੱਛਾ, ਯਾਨੀ ਤੁਸੀਂ ਨੈਗਲੈਕਟ ਕੀ ਤੁਸੀਂ ਕਹਿੰਦੇ ਹੋ ਕਿ ਉਸ ਤਰੀਕੇ ਨਾਲ ਬਜਟ ਨਹੀਂ ਹੈ ਜਿਹੋ ਜਿਹੀਆਂ ਗੱਲਾਂ ਕੀਤੀਆਂ ਜਾਂ ਗਰਾਊਂਡ ਤੇ ਅਸਰ ਨਹੀਂ ਹੁੰਦਾ ਹੁਣ ਉਹ?
ਬਜਟ ਦੇਖੋ, ਮੈਂ ਇਹ ਸਮਝਦਾ, ਇੱਕ ਹੁੰਦਾ ਬਜਟ ਦੀ ਐਲੋਕੇਸ਼ਨ ਔਰ ਡਾਕੂਮੈਂਟ, ਔਰ ਦੂਸਰਾ ਹੈ ਉਹਦਾ ਪ੍ਰੈਕਟੀਕਲ ਇੰਪਲੀਮੈਂਟੇਸ਼ਨ। ਪਿਛਲੇ 3 ਸਾਲਾਂ 'ਚ ਜੋ ਇਹਨਾਂ ਦੀ ਕਾਰਗੁਜ਼ਾਰੀ ਆ, ਉਹਦੇ ਵਿੱਚ ਕਿਹੜਾ ਵਰਗ ਆ, ਤੁਸੀਂ ਮੈਨੂੰ ਦੱਸ ਦਿਓ ਵੀ ਜਿਹੜਾ ਖੁਸ਼ ਹੈਗਾ। ਇੱਕ ਵਰਗ ਖੁਸ਼ ਜ਼ਰੂਰ ਹੈਗਾ, ਜਿਹੜਾ ਮੀਡੀਆ ਵਾਲਾ ਤੇ ਸੋਸ਼ਲ ਮੀਡੀਆ ਵਾਲਾ, ਉਹ ਇਹਨਾਂ ਨੇ ਬਹੁਤ ਇਜ਼ਾਫਾ ਕੀਤਾ, ਉਹਨੂੰ ਪ੍ਰੈਕਟੀਕਲ ਲੈਵਲ ਤੇ ਵੀ ਲੈ ਆਂਦਾ ਤਾਂ ਕਿ ਇਹਨਾਂ ਦੀ ਪਿੱਠ ਜਿਹੜੀ ਥਪਥਪਾਉਂਦੇ ਰਹਿਣ। ਹੋਰ ਇਹਨਾਂ ਦਾ ਪ੍ਰੈਕਟੀਕਲ ਲੈਵਲ ਗਰਾਊਂਡ ਲੈਵਲ ਤੇ ਦੇਖੋ, ਕਿਸਾਨ ਅੱਜ ਮਤਲਬ ਜਿੱਥੇ ਤੁਰਿਆ ਫਿਰਿਆ। ਅੱਛਾ ਦੇਖੋ, ਹੁਣ ਤਾਂ ਧਰਨੇ ਵੀ ਨਹੀਂ ਲੱਗੇ, ਹੁਣ ਵੀ ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਹੋ ਰਹੀ ਆ। ਔਰ ਉਦੋਂ ਗਾਂਹ ਵਪਾਰੀ, ਉਦੋਂ ਗਾਂਹ ਲਾਅ ਐਂਡ ਆਰਡਰ, ਮਤਲਬ ਕਿਹੜੀ ਚੀਜ਼ ਹੈਗੀ ਆ ਜਿਹੜੀ ਇਹਨੂੰ ਮੈਚ ਕਰਕੇ ਅਸੀਂ ਅੱਗੇ ਵੱਧ ਸਕਦੇ ਹਾਂ?
ਪਰ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਸੈਂਸਸ ਹੋਏਗਾ, ਖਾਸ ਤੌਰ ਤੇ ਜਿਹੜੇ ਲੋਕ ਨਸ਼ਾ ਕਰਦੇ ਆ ਉਹਨਾਂ ਦੀ ਗਿਣਤੀ ਕੀਤੀ ਜਾਏਗੀ ਜਨਗਣਨਾ ਦੇ ਵਿੱਚੋਂ।
ਦੇਖੋ, ਮੈਨੂੰ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਹੈ, ਦੇਖੋ ਜਿਹੜਾ ਹੁਣ ਦਾ ਜਿਹੜਾ ਯੂਥ ਆ ਖਾਸ ਕਰਕੇ, ਉਹ ਟੈਕਨੋਲੋਜੀ ਦਾ ਜਿਹੜਾ ਵਹਾਅ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜ ਗਿਆ, ਉਹਦੇ ਵਿੱਚ ਕਿਤੇ ਨਾ ਕਿਤੇ ਮਾਨਸਿਕ ਤੌਰ 'ਤੇ ਜਿਹੜਾ ਯੂਥ ਆ ਉਹ ਕਮਜ਼ੋਰ ਹੋ ਰਿਹਾ। ਸਾਨੂੰ ਉਹਦੇ ਲਈ ਸਟੱਡੀ ਕਰਕੇ ਉਹਦੇ ਜਿਹੜੇ ਸਮਾਜਿਕ ਪੈਰਾਮੀਟਰਸ ਹੈਗੇ ਆ ਜਾਂ ਸਮਾਜਿਕ ਤੌਰ 'ਤੇ ਸਾਨੂੰ ਕੀ ਕੀ ਤਬਦੀਲੀਆਂ ਕਰਨੀਆਂ ਚਾਹੀਦੀਆਂ, ਸਾਨੂੰ ਉਹਦੇ 'ਤੇ ਕੰਮ ਕਰਨ ਦੀ ਜ਼ਰੂਰਤ ਆ। ਮੈਂ ਇੱਕੋ ਗੱਲ ਕਹਿੰਦਾ ਹੁੰਦਾ ਵੀ ਜਿਹੜੀ ਡਰੱਗ ਹੈ, it is a social cum administrative problem. Administratively 3 ਸਾਲਾਂ ਬਾਅਦ ਹੁਣ ਮੈਨੂੰ ਲੱਗਦਾ ਇੱਕ ਨਵਾਂ ਨਾਂ ਦਿੱਤਾ ਵੀ ਯੁੱਧ ਨਸ਼ਿਆਂ ਵਿਰੁੱਧ। ਇਹ ਬੇਸਿਕਲੀ ਜੋ ਸਕ੍ਰਿਪਟ ਦਿੱਲੀ ਵਾਲੇ ਦਿੰਦੇ ਆ, ਹੁਣ ਆ ਇਹਦੇ ਵਿੱਚ ਬਜਟ ਦੇ ਵਿੱਚ ਕਿਹਾ ਵੀ ਇਹ ਪਤਾ ਨਹੀਂ ਨਵਾਂ ਬਦਲਦਾ ਪੰਜਾਬ। ਅੱਛਾ, ਅਗਲੇ ਸਾਲ ਇਹ ਕੋਈ ਹੋਰ ਇਹਦਾ ਨਾਂ ਰੱਖ ਲੈਣਗੇ, ਫਿਰ ਤੁਹਾਡੇ 4-5 ਮਹੀਨੇ ਚੰਗੇ ਚੱਲ ਜਾਣਗੇ। ਕਿਉਂਕਿ ਕਹਿਣ ਨੂੰ ਕਿਉਂਕਿ ਐਕਚੁਅਲੀ ਕੀ ਆ ਕਿ ਇਹ ਪੰਚ ਲਾਈਨ ਜਿਹੜੀ ਦਿੰਦੇ ਆ ਨਾ, ਉਹ ਪੰਚ ਲਾਈਨ ਦਿੰਦੇ ਆ, ਇਹਨਾਂ ਦਾ ਸਾਰਾ ਫੋਕਸ ਜਿਹੜਾ ਉਹ ਮੀਡੀਆ ਤੇ ਸੋਸ਼ਲ ਮੀਡੀਆ ਦੇ ਵਿੱਚ ਰਹਿੰਦਾ, ਤਾਂ ਕਿ ਵੀ ਲੋਕਾਂ ਦੀ ਰੀਚ ਜਿਹੜੀ ਆ, ਕਿਉਂਕਿ ਮੀਡੀਆ ਤਾਂ ਹੀ ਹੁੰਦੀ ਆ, ਕਿਸੇ ਦਾ ਜਿੰਨਾ ਵੀ ਵਿਊ ਬਣਦਾ, ਤੇ ਉਹ ਇਹ ਸਾਰਾ ਕੁਝ ਕਰਦੇ ਆ। ਪ੍ਰੈਕਟੀਕਲ ਲੈਵਲ ਤੇ ਤਾਂ ਪੰਜਾਬ ਤਾਂ ਇਹ ਨਹੀਂ ਬਦਲਦਾ, ਪੰਜਾਬ ਤਾਂ ਦੂਰ ਦੀ ਗੱਲ ਹੈ, ਨਹੀਂ ਤਾਂ ਪੰਜਾਬ ਹੀ ਬਦਲ ਦਿੱਤਾ।
3000 ਇੰਡੋਰ ਸਟੇਡੀਅਮ ਬਣਾਉਣ ਦਾ ਟੀਚਾ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਅਸੀਂ ਯੂਥ ਨੂੰ ਜੋੜਨਾ ਜਿਹੜਾ ਸਪੋਰਟਸ ਦੇ ਨਾਲ, ਤਾਂ ਨਸ਼ਿਆਂ ਦੀ ਚੇਨ ਟੁੱਟਣੀ ਆ। ਦੂਜਾ, ਅਸੀਂ ਤਸਕਰਾਂ ਤੇ ਕਾਰਵਾਈ ਕਰ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੋ ਸਕੇ। ਇਸ ਚੀਜ਼ ਦਾ ਵੀ ਝਲਕ ਨਜ਼ਰ ਆਈ ਬਜਟ ਦੇ ਵਿੱਚ, ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੰਮ ਕਰ ਰਹੇ ਹਾਂ ਇਹਦੇ ਤੇ, ਡਰੱਗਸ ਦੇ ਖਿਲਾਫ।
ਨਹੀਂ ਬਿਲਕੁਲ ਨਹੀਂ, ਨਹੀਂ ਬਿਲਕੁਲ ਬਿਲਕੁਲ ਝਲਕ ਜਿਹੜੀ ਨਜ਼ਰ ਆਈ ਹੈਗੀ ਆ, ਪਰ ਗਰਾਊਂਡ ਲੈਵਲ ਤੇ ਇਹਨਾਂ ਨੂੰ 3 ਸਾਲ ਪਹਿਲਾਂ ਕਿਸੇ ਨੇ ਰੋਕਿਆ ਸੀਗਾ ਵੀ ਯੁੱਧ ਤੁਸੀਂ ਨਾ ਕਰੋ ਨਸ਼ਿਆਂ ਵਿਰੁੱਧ? ਤੇ 3 ਸਾਲ ਬੇਸਿਕਲੀ ਇੱਕ ਇਹਨਾਂ ਨੇ ਤਰਨਤਾਰਨ ਦਾ ਕਲੇਮ ਕੀਤਾ ਵੀ ਅਸੀਂ 87 ਜਿਹੜੇ ਆ ਵਾਲੀਬਾਲ ਦੇ ਗਰਾਊਂਡਾਂ ਬਣਾਈਆਂ ਹੈਗੀਆਂ। ਤੁਸੀਂ, ਮੈਂ ਕਹਿੰਦਾ ਵੀ ਆਪਣਾ ਪੱਤਰਕਾਰ ਭੇਜ ਕੇ ਤੁਸੀਂ ਜੇ ਉੱਥੇ ਚੈੱਕ ਕਰਾ ਲਓ ਵੀ ਉੱਥੇ ਕਿਤੇ ਕੋਚ ਹੋਵੇ, ਉੱਥੇ ਕੋਈ ਇਕਵਿਪਮੈਂਟ ਹੋਵੇ, ਉੱਥੇ ਕਿਤੇ ਬੱਚੇ ਹੋਣ। ਇਹ ਸਿਰਫ ਫਿਗਰਸ ਹੈ ਜਿਹੜੀਆਂ ਇਹ ਦਿਖਾਉਣ ਲਈ ਵੀ ਤਾਂ ਕਿ ਉਹਦੀ ਇੱਕ ਰੀਲ ਬਣ ਜਾਵੇ, ਉਹਦੀ ਇੱਕ ਪੰਚ ਲਾਈਨ ਬਣ ਜਾਵੇ ਤੇ ਉਹਨੂੰ ਚਲਾ ਲਈਏ, ਤਾਂ ਕਿ ਕਿਉਂਕਿ ਹੈ ਹੀ ਸੋਸ਼ਲ ਮੀਡੀਆ ਦੀ ਪਾਰਟੀ ਆ। ਔਰ ਹੁਣ 6 ਮਹੀਨੇ ਇਹਨਾਂ ਦੇ ਹੋਰ ਰਹਿੰਦੇ ਆ ਤੇ 6 ਮਹੀਨਿਆਂ ਬਾਅਦ ਰਿਜ਼ਲਟ ਸਾਰੇ ਸਾਹਮਣੇ ਆਉਣ ਲੱਗ ਪੈਣੇ ਆ।
ਤੁਸੀਂ ਇੱਕ ਇੱਕ ਚੀਜ਼ ਕੋਟ ਕਰ ਰਹੇ ਸੀਗੇ ਸਵੇਰੇ, ਉਹਦੇ ਤੇ ਜ਼ਰੂਰ ਤੁਹਾਨੂੰ ਘੇਰਿਆ ਜਾ ਰਿਹਾ ਸੀਗਾ ਕਿ ਪ੍ਰਗਟ ਸਿੰਘ ਨੂੰ ਇਹੋ ਜਿਹੇ ਬੇਤੁਕੇ ਬਿਆਨ ਨਹੀਂ ਦੇਣੇ ਚਾਹੀਦੇ, ਕਹਿੰਦੇ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ।
ਨਹੀਂ ਯਾਰ, ਇਹ ਇਹਨਾਂ ਦਾ ਹੀ ਆ, ਇਹ ਇਹਨਾਂ ਦੀ ਪੰਚ ਲਾਈਨ ਹੀ ਆ, ਮੈਂ ਯੂਜ਼ ਕਰ ਲਈ ਤਾਂ, ਕਿਉਂਕਿ ਅਲਟੀਮੇਟਲੀ ਪਹਿਲਾਂ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਬਾਕੀ ਸਰਕਾਰਾਂ ਨੇ ਆਹ ਕੀਤਾ।
ਲੇਕਿਨ ਹੁਣ ਇਹਨਾਂ ਦੀ ਸਰਕਾਰ ਦੇ ਤਾਂ 3 ਸਾਲ ਪੂਰੇ ਹੋ ਗਏ ਆ ਤੇ ਉਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੋਣਾ ਹੀ ਆ ਜੋ ਹੋਣਾ, ਇਹਨਾਂ ਨੂੰ ਵੀ ਪਤਾ, ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ।
ਅੱਛਾ, ਸੀਐਮ ਸਾਹਿਬ ਦੇ ਨਾਲ ਮੀਟਿੰਗ ਹੋਈ ਹੈ, ਤੁਹਾਡੀ ਮੁਲਾਕਾਤ ਹੋਈ ਹੈ, ਕੀ ਕਿਸ ਮਸਲੇ ਦੇ ਉੱਪਰ ਸੀਗੀ ਮੀਟਿੰਗ?
ਹਾਂ, ਇੱਥੇ ਬੇਸਿਕਲੀ ਉਹ ਦੇਖੋ, ਸਰਕਾਰ ਜਿਹੜੀ ਆ ਹਾਕੀ ਦਾ ਕੋਈ ਇਵੈਂਟ ਕਰਾਉਣਾ ਚਾਹੁੰਦੀ ਆ ਤੇ ਹਾਕੀ 'ਚ ਚਲੋ ਮਾੜਾ ਮੋਟਾ ਮੈਨੂੰ ਵੀ ਮਾੜੀ ਮੋਟੀ ਸਮਝ ਹੈਗੀ ਆ, ਸੋ ਜੇ ਕੋਈ ਗੱਲ ਪੁੱਛਦੇ ਹੈਗੇ ਆ,
ਮਾੜੀ ਮੋਟੀ ਸਮਝਣਾ ਤੇ ਕੋਈ ਕੈਪਟਨ ਨਹੀਂ ਬਣਿਆ ਜਾਂਦਾ।
ਨਹੀਂ ਜੇ ਮੇਰੇ ਕਹਿਣ ਦਾ ਮਤਲਬ ਜੇ ਕੋਈ ਗੱਲ ਪੁੱਛਣਾ ਚਾਹੁੰਦੇ ਆ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ, ਕੀ ਮਤਲਬ ਹਾਕੀ ਦੇ ਸਰਕਾਰ ਕਰਾਉਣਾ ਚਾਹੁੰਦੀ ਹੈ ਕੁਝ?
ਹਾਕੀ ਦਾ ਕੋਈ ਸਰਕਾਰ ਕੋਈ ਫੋਰ ਨੇਸ਼ਨ ਇਵੈਂਟ ਕਰਾਉਣਾ ਚਾਹੁੰਦੀ ਆ ਔਰ ਜਿਹੜੀ ਵੀ ਆਪਾਂ ਹੈਲਪ ਕਰ ਸਕਾਂਗੇ, ਕਿਉਂਕਿ ਜਿੱਥੇ ਪੰਜਾਬ ਦੀ ਗੱਲ ਆਈ, ਹਾਕੀ ਦੀ ਗੱਲ ਆਈ ਤੇ ਹਿੰਦੁਸਤਾਨ ਦੀ ਗੱਲ ਆਈ, ਉੱਥੇ ਪ੍ਰਗਟ ਸਿੰਘ ਤਾਂ ਅਵੇਲੇਬਲ ਹੈ, ਪਾਰਟੀ ਲੈਵਲ ਤੋਂ ਪਰਾਂ ਹੋ ਕੇ ਵੀ ਅਵੇਲੇਬਲ ਹੈਗਾ।
ਨਹੀਂ, ਕੋਈ ਹਾਕੀ ਵਾਲਾ ਬਹਾਨਾ, ਕੋਈ ਪੋਲੀਟੀਕਲ ਗੱਲਬਾਤ ਵੀ ਹੋਈ ਜਾਂ ਸਿਰਫ ਹਾਕੀ?
ਨਹੀਂ, ਕੋਈ ਨਹੀਂ, ਇਹ ਸਾਰਿਆਂ ਦੇ ਸਾਹਮਣੇ ਯਾਰ, ਉੱਥੇ 15-20 MLA ਖੜੇ ਹੋਣਗੇ, 4-5 ਸਾਡੇ ਵੀ ਖੜੇ ਸੀਗੇ। ਸੋ ਇਸ ਕਰਕੇ ਬਹਾਨਾ ਬਹੂਨਾ ਮੈਂ ਨਹੀਂ, ਕੋਈ ਸਿੱਧੀ ਸਿੱਧੀ ਗੱਲ ਹੁੰਦੀ ਹੈ, ਇਦੋਂ ਗਾਂਹ ਕੁਝ ਨਹੀਂ ਹੁੰਦਾ।
ਠੀਕ ਹੈ ਪ੍ਰਗਟ ਜੀ, thank you. ਤਾਂ MLA Pargat Singh ਸਾਡੇ ਨਾਲ ਸੀਗੇ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਕਿਹਾ ਕਿ ਜਿਹੜੀਆਂ ਚੀਜ਼ਾਂ ਕਾਗਜ਼ਾਂ ਦੇ ਵਿੱਚ ਨੇ, ਪ੍ਰੈਕਟੀਕਲੀ ਲਾਗੂ ਹੁੰਦੀਆਂ ਹੋਈਆਂ ਨਜ਼ਰ ਨਹੀਂ ਆਉਣਗੀਆਂ, ਯਾਨੀ ਉਹਨਾਂ ਨੂੰ ਬਜਟ ਤੋਂ ਕੋਈ ਆਸਾਂ ਨਜ਼ਰ ਨਹੀਂ ਆਈਆਂ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਯੁੱਧ ਨਸ਼ੇ ਵਿਰੁੱਧ, ਇਹ ਪਹਿਲਾਂ ਹੀ ਚਲਾ ਲਿਆ ਜਾਣਾ ਚਾਹੀਦਾ ਸੀਗਾ, 3 ਸਾਲਾਂ ਬਾਅਦ ਕਿਉਂ ਯਾਦ ਆਈ ਹੈ ਸਰਕਾਰ ਨੂੰ? ਤਾਂ ਇਹ ਗੱਲਾਂ ਕਹਿ ਕੇ ਪ੍ਰਗਟ ਸਿੰਘ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਕੋਈ ਬਜਟ ਤੋਂ ਖਾਸ ਤੌਰ ਤੇ ਪ੍ਰਗਟ ਸਿੰਘ ਸੰਤੁਸ਼ਟ ਨਜ਼ਰ ਨਹੀਂ ਆਏ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, Vidhan Sabha Chandigarh.